ਸਤਿ ਸ੍ਰੀ ਅਕਾਲ ਜੀ। ਅੱਜ ਦੀ ਨਵੀਂ ਵੀਡੀਓ 'ਚ ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਤਿਆਰੀ ਵਾਲੇ ਮੁਰਗੇ ਦੀ ਖੁਰਾਕ ਜਾਂ ਬਰੀਡਰ ਮੁਰਗੇ ਦੀ ਖੁਰਾਕ, ਜਿਹੜਾ ਆਪਾਂ ਬਾਜੀ ਛੱਡਣਾ ਹੋਵੇ। ਆਹ ਦੇਖੋ, ਆਪਾਂ ਕੁਛ ਕੁ ਕਾਜੂ ਬਦਾਮ ਲੈ ਲੈਣੇ ਆ, ਕਾਜੂ ਬਦਾਮ, ਅਤੇ ਉਸ ਤੋਂ ਬਾਅਦ ਚੋਂ ਆਹ ਜਿਹੜੇ ਪਿਸਤੇ ਹੁੰਦੇ ਆ, ਸੌ ਗ੍ਰਾਮ ਆ ਪਿਸਤੇ ਲੈ ਲੈਣੇ ਆ, ਦਾਖਾਂ ਲੈ ਲੈਣੀਆਂ, ਦਾਖਾਂ ਥੋੜ੍ਹੀਆਂ ਜਿਹੀਆਂ, ਸੌਂਫ ਲੈ ਲੈਣੀ ਆ ਥੋੜ੍ਹੀ ਜਿਹੀ, ਅਤੇ ਕਾਲੀਆਂ ਮਿਰਚਾਂ ਲੈ ਲਈਆਂ ਤੀਹ ਚਾਲੀ, ਗੁੜ ਦਾ ਇੱਕ ਡਲਾ ਜਿਹਾ, ਅਤੇ ਇੱਕ ਆਪਾਂ ਨੂੰ ਆਂਡਾ ਚਾਹੀਦਾ ਇਹਦੀ ਖਾਤਰ, ਫੀਡ ਬਣਾਉਣ ਖਾਤਰ ਖੁਰਾਕ। ਅਤੇ ਆਪਾਂ ਨੂੰ ਭਾਂਡਾ ਚਾਹੀਦਾ ਵਧੀਆ ਕੁੱਟਣ ਖਾਤਰ ਵੀ, ਜਿਹੜਾ ਵਧੀਆ ਜਿਹਦੇ 'ਚ ਕੁੱਟਿਆ ਜਾਵੇ, ਜਾਂ ਵੀ ਮਿਕਸੀ 'ਚ ਲਾ ਲਓ ਤੁਸੀਂ, ਵੀ ਐਂ ਕੁੱਟਣ ਖਾਤਰ ਵਧੀਆ ਹੋਵੇ ਜਿਹੜਾ। ਆਹ ਦੇਖੋ, ਸਾਰਾ ਸਮਾਨ ਹੁਣ ਆਪਾਂ ਪਾ ਲਿਆ ਇਹਦੇ 'ਚ, ਗੁੜ ਤੇ ਇਕੱਲਾ ਆਂਡਾ ਛੱਡਿਆ। ਇਹਨੂੰ ਹੁਣ ਆਪਾਂ ਵਧੀਆ ਤਰੀਕੇ ਨਾਲ ਕੁੱਟ ਲੈਣਾ, ਨਾ ਬਾਹਲਾ ਬਰੀਕ ਹੋਵੇ ਅਤੇ ਨਾ ਬਾਹਲਾ ਮੋਟਾ ਹੋਵੇ। ਆਹ ਵਧੀਆ ਤਰੀਕੇ ਨਾਲ ਕੁੱਟ ਲੈਣਾ। ਇਸ ਤੋਂ ਬਾਅਦ 'ਚੋਂ ਆਪਾਂ ਥੋੜ੍ਹਾ ਜਿਹਾ ਹੁਣ ਗੁੜ ਪਾਵਾਂਗੇ। ਗੁੜ ਪਾਵਾਂਗੇ, ਸਿੱਖ ਸਰਦੀਆਂ 'ਚ ਬਹੁਤ ਵਧੀਆ ਹੁੰਦਾ, ਮੁਰਗੇ ਨੂੰ ਗਰਮ ਰੱਖਦਾ ਏ। ਗੁੜ ਨੂੰ ਹਲਕਾ ਹਲਕਾ ਕੁੱਟ ਲੈਣਾ ਤੁਸੀਂ ਗੁੜ ਨੂੰ। ਉਹ ਤੋਂ ਬਾਅਦ 'ਚੋਂ ਆਪਾਂ ਪਾਵਾਂਗੇ ਇਹਦੇ ਫੀਡ ਕੱਢ ਕੇ ਥਾਲ 'ਚ ਆਂਡਾ, ਇਹਦੇ 'ਚ ਆਂਡਾ ਮਿਲਾਵਾਂਗੇ। ਆਹ ਦੇਖੋ, ਐਂ ਆਂਡਾ ਆਂਡਾ ਸਾਰੇ 'ਚ ਮਿਲਾ ਲੈਣਾ ਇਹਦੇ 'ਚ ਫੀਡ 'ਚ, ਐਂ ਵਧੀਆ ਮਿਲਾ ਵਧੀਆ ਕਰਕੇ ਮਿਲਾ ਕੇ ਮਿਲਾ ਲੈਣਾ। ਉਹ ਤੋਂ ਬਾਅਦ 'ਚ ਵੀ ਤੁਹਾਨੂੰ ਦੱਸਾਂਗੇ ਗੋਲੀਆਂ ਬਣਾਉਣੀਆਂ ਇਹਦੀਆਂ। ਐਂ ਵਧੀਆ ਤਰੀਕੇ ਨਾਲ ਰਲਾ ਲੈਣਾ। ਉਸ ਤੋਂ ਬਾਅਦ 'ਚ ਐਂ ਉਂਗਲਾਂ ਵਰਗੀਆਂ ਗੋਲੀਆਂ, ਲੰਮੀਆਂ ਲੰਮੀਆਂ ਉਂਗਲਾਂ ਵਰਗੀਆਂ ਬਣਾ ਲੈਣੀਆਂ। ਇਹ ਚੌਦਾਂ ਬਣੀਆਂ, ਸੱਤ ਦਿਨਾਂ ਦੀ ਖੁਰਾਕ ਬਣੀ ਆ। ਦੋ ਦੋ ਪਾਉਣੀਆਂ ਮੁਰਗੇ ਨੂੰ ਰੋਜ਼ ਛੱਡਣ ਵੇਲੇ। ਤਿਆਰੀ ਵੀ ਜਦੋਂ ਆਪਾਂ ਤਿਆਰੀ ਕਰਾਉਣੀ ਆ ਵੀ ਮੁਰਗੇ ਦੀ ਮਾਲਿਸ਼ ਮੁਲਸ਼ ਕਰਦੇ ਆ, ਉਦੋਂ ਇਹ ਦੋ ਜ਼ਰੂਰ ਪਾਉਣੀਆਂ, ਦੋ ਦੇਣੀਆਂ, ਭਾਵੇਂ ਇੱਕ ਦੇ ਦਿਆ ਕਰੋ ਸੁਬਾਹ ਸ਼ਾਮ, ਦੋਹੇ ਦੋ ਇੱਕ ਟਾਈਮ ਦੇ ਦਿਆ ਕਰੋ। ਸੱਤ ਦਿਨਾਂ ਦੀ ਪੂਰੀ ਪਾਵਰਫੁੱਲ ਖੁਰਾਕ ਹੈ ਇਹ, ਤੁਹਾਡੇ ਮੁਰਗੇ 'ਚ ਪੂਰਾ ਜ਼ੋਰ ਪਾ ਦੂ ਇਹ ਖੁਰਾਕ ਪੂਰਾ। ਜੇ ਬਸ ਤੁਸੀਂ ਵੀ ਪੰਦਰਾਂ ਕੁ ਦਿਨ ਇਹ ਖੁਰਾਕ ਦੇ ਦਿਓ, ਪੂਰਾ ਜ਼ੋਰ ਪਾ ਦੂ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।